ਉਸ ਲੇਡੀ ਦੇ ਦੰਦ ਵਿੱਚ ਬਹੁਤ ਛੋਟਾ ਕੈਮਰਾ ਪਾਇਆ ਗਿਆ ਤੇ ਉਹਦੇ ਨਾਲ ਉਹ ਦੇਖ ਦੰਦ ਜਿੱਥੇ ਲੱਗਿਆ ਉੱਥੇ ਨਹੀਂ ਹੈ, ਉਹ ਦੰਦ ਪੱਟ ਲਿਆ ਗਿਆ। ਉਹ ਪੱਟ ਕੇ ਉਹਦੀ ਚੀਕ ਦੇ ਵਿੱਚ ਕਿ- ਕਿਸੇ ਥਾਂ ਤੇ ਪਲਾਂਟ ਕੀਤਾ ਗਿਆ। It's long process. ਉਹ ਜਿੱਥੇ ਪਲਾਂਟ ਕੀਤਾ ਗਿਆ, ਉੱਥੇ ਕੁਝ ਮਹੀਨੇ ਉਹ ਦੰਦ ਰਹਿੰਦਾ। ਉਹ ਦੰਦ ਦੇ ਆਲੇ ਦੁਆਲੇ ਜੋ ਮਾਸ ਉਹਦੇ ਕਲੈਕਟ ਹੋਇਆ, ਉਹ ਕਿਉਂਕਿ ਉਹਨੂੰ ਅਹ, ਨਾੜਾਂ ਵੀ ਚਾਹੀਦੀਆਂ ਨੇ। ਫਿਰ ਉੱਥੋਂ ਨੂੰ ਆਪਰੇਟ ਕਰਕੇ ਅੱਖ ਦੇ ਵਿੱਚ ਪਾਇਆ ਗਿਆ। ਉਹਦੇ ਅੱਖ 'ਚ ਪਾਉਣ ਤੋਂ ਪਹਿਲਾਂ ਉਹ 'ਚ ਕੈਮਰਾ ਫਿੱਟ ਕੀਤਾ, ਟਾਈਨੀ ਕੈਮਰਾ। ਇਹ ਜਿਹੜਾ ਹੈ ਜੀ ਡਾਕਟਰ ਹੈ, ਉਹ ਪਹਿਲਾਂ ਉਹਨੇ ਸ਼ਾਇਦ ਆਸਟ੍ਰੇਲੀਆ 'ਚ ਕਰਕੇ ਆਇਆ ਜੀ ਉਹਨਾਂ ਨੇ। ਅਹ, ਔਰ ਇਹ ਹਰੇਕ ਤੇ ਨਹੀਂ ਹੋ ਸਕਦਾ, ਪਹਿਲੀ ਗੱਲ ਤਾਂ ਹਰੇਕ ਕੈਂਡੀਡੇਟ ਨਹੀਂ ਹੋ ਸਕਦਾ। ਉਹ ਅੱਖ ਦੇ ਵਿੱਚ ਕੀ ਉਹ ਗੱਲ ਹੈਗੀ ਹੈ ਜਾਂ ਨਹੀਂ ਹੈਗੀ ਹੈ, ਉਸ ਦੇ ਮੁਤਾਬਕ ਹੀ ਹੁੰਦਾ। ਪਰ ਇਹ ਕੈਂਡੀਡੇਟ ਸੀ, ਇਹਨੂੰ ਆਫਰ ਕੀਤੀ ਗਈ, ਤੂੰ you want to? ਉਹ ਸ਼ੀ ਪਹਿਲਾਂ ਨਹੀਂ, ਅਗਲਾ ਬੰਦਾ ਹਰ ਇੱਕ ਡਰਦਾ ਹੁੰਦਾ। ਉਹ ਕਹਿੰਦੀ, ਕੀ ਫਰਕ ਹੈ, ਮੈਨੂੰ ਦਿਸਦਾ ਤਾਂ ਹੈ ਨਹੀਂ ਮੇਬੀ। ਫਿਰ ਉਹਦਾ ਜੀ ਉਹਨਾਂ ਨੇ ਪ੍ਰੋਸੈਸ ਕੀਤਾ, ਇੰਪਲਾਂਟ ਕਰਤਾ ਉਹਦੀ ਅੱਖ।